ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਨਾਲ ਤੇ ਅਸੀਂ ਆਨੰਦਪੁਰੇ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਦੀ ਕਿਰਪਾ ਨਾਲ ਅਸੀਂ ਵੀ ਟਣਾ ਟਣ। ਤੇ ਲਓ, ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਨਵਾਂ ਗੀਤ ਲੈ ਕੇ। ਇਹ ਜਿਹੜਾ ਗੀਤ ਹੈ, ਇਹ ਦਿਓਰ ਭਰਜਾਈ ਦਾ ਗੀਤ ਹੈ ਤੇ ਉਹਨਾਂ ਦੇ ਜਵਾਬ ਸਵਾਲ ਨੇ। ਤੇ ਕਈ ਭਰਜਾਈਆਂ ਐਂ ਵੀ ਵਧੀਆ ਹੁੰਦੀਆਂ ਨੇ, ਪਿਆਰ ਨਾਲ ਆਪਣੇ ਦਿਓਰਾਂ ਨੂੰ ਭਰਾਵਾਂ ਵਾਂਗ ਸਮਝਦੀਆਂ ਨੇ, ਹੈ ਨਾ। ਤੇ ਫਿਰ ਉਹ ਉਹਦੇ ਤਰਲੇ ਕਰਦੀ ਵੀ ਤੂੰ ਵਿਆਹ ਕਰਵਾ ਲੈ, ਹੈ ਨਾ। ਤੇ ਉਹਦੇ ਫਿਰ ਸੁਣਿਓ, ਉਹ ਕਹਿੰਦੇ ਮੈਨੂੰ ਬਹੁਤ ਚਾਅ ਹੈ, ਤੇਰੇ ਨਾਲ ਤਾਂ ਮੁੰਡੇ ਸਾਰੇ ਵਿਆਹੇ ਗਏ, ਹੈ ਨਾ। ਤੇ ਫਿਰ ਉਹਨਾਂ ਦੇ ਜਵਾਬ ਸਵਾਲ ਸੁਣੋ ਤੁਸੀਂ ਤੇ ਮਾਣੋ ਇਸ ਗੀਤ ਦਾ ਆਨੰਦ। ਤੇ ਜਿਹੜਾ ਨੁਕਤਾ ਪਾਉਂਗੀ ਉਹ ਤੁਸੀਂ, ਮੈਂ ਇਸ ਤੋਂ ਬਾਅਦ ਵੀ ਜਿਵੇਂ ਸ਼ੌਚ ਵਾਲੀ ਥਾਂ 'ਤੇ ਕਿਸੇ ਭਾਰ ਪੈਂਦਾ, ਇਹ ਇਹਦਾ ਹਰੇਕ ਕੋਈ ਦੱਸਦਾ ਨਹੀਂ, ਕਹਿੰਦੇ ਨੇ ਆਪਰੇਸ਼ਨ ਕਰਾ ਲਓ, ਹੈ ਨਾ। ਤੇ ਮੈਂ ਫਿਰ ਤੁਹਾਨੂੰ ਇਹਦੇ ਬਾਰੇ ਦੱਸੂੰਗੀ। ਇਹਨੂੰ ਤੁਸੀਂ ਜ਼ਰੂਰ ਧਿਆਨ ਨਾਲ ਸੁਣਿਓ, ਨੁਕਤੇ ਨੂੰ ਲਿਖ ਕੇ ਵੀ ਰੱਖਿਓ। ਤੇ ਇਹ ਗੱਲ ਇਹ ਮਾਮੂਲੀ ਆ, ਪਰ ਡਾਕਟਰ ਤਾਂ ਆਪਰੇਸ਼ਨ ਨੂੰ ਕਹਿ ਦਿੰਦੇ, ਮੇਰੀ ਗਾਰੰਟੀ ਆ ਜੇ ਉਹ ਉਸੇ ਟਾਈਮ ਨਾਲ ਤੁਸੀਂ ਠੀਕ ਹੋਣਾ, ਹੈ ਨਾ। ਗਾਰੰਟੀ ਤਾਂ ਮੈਂ ਦਿੰਦੀ ਨਹੀਂ, ਪਰ ਫਿਰ ਅਸੀਂ ਨਾ ਡਾਕਟਰਾਂ ਦਾ ਕਿਹਾ ਇਹ ਫੇਲ ਕੀਤਾ ਹੋਇਆ ਸਾਡਾ ਆਪ। ਅਮਰੀਕਾ ਤੋਂ ਔਰਤ ਆਈ ਸੀ ਮੇਰੇ ਕੋਲੇ, ਸਾਡੇ ਇੱਥੋਂ ਦੀ, ਤੇ ਉਹ ਕਹਿੰਦੀ ਮੈਨੂੰ ਡਾਕਟਰ ਨੇ ਐਂ ਦੱਸਿਆ ਆਪਰੇਸ਼ਨ ਕਰਾਓ, ਫਿਰ ਵੀ ਮੈਂ ਤੁਹਾਡੇ ਕੋਲੇ ਆਈ ਹਾਂ, ਮੈਨੂੰ ਦੱਸੋ। ਉਹ ਸ਼ਾਮ ਨੂੰ ਮਤਲਬ 2 ਘੰਟੇ ਬਾਅਦ ਹੀ ਠੀਕ ਹੋ ਗਈ। ਤੇ ਉਹ ਮੈਂ ਨੁਕਤਾ ਪਾਊਂ, ਪਹਿਲਾਂ ਹੀ ਸ਼ਾਇਦ ਤੁਸੀਂ ਪਾਇਆ ਦੇਖਿਆ ਹੋਵੇ, ਦੇਰ ਬਾਅਦ ਹੀ ਰਿਪੀਟ ਹੋਊਗਾ ਇਹ। ਤੇ ਲਓ ਆ ਜਾਓ, ਪਹਿਲਾਂ ਤਾਂ ਆਪਾਂ ਇਹ ਰੰਗਾ ਰੰਗ ਪ੍ਰੋਗਰਾਮ ਵੱਲ ਆ ਜਾਓ, ਫਿਰ ਉਹ ਨੁਕਤਾ ਸੁਣੋ, ਹੈ ਨਾ। ਲੈ ਆ ਜਾਓ, ਮਾਣੀਏ ਫਿਰ ਇਸ ਗੀਤ ਦਾ ਆਨੰਦ ਤੇ ਲਾਓ ਰੌਣਕਾਂ ਫਿਰ। ਤੇਰੀ ਭਾਬੀ ਨੂੰ ਵੇ ਚਾਅ ਹੋਵੇ ਦਿਓਰ ਦਾ ਵਿਆਹ, ਆਵੇ ਪਿੰਡ ਨਾਲੋਂ ਸੋਹਣੀ ਵੇ ਦਰਾਣੀ, ਮੰਗਣਾ ਕਰਾ ਲੈ ਚੰਨ ਵੇ, ਸਾਰੇ ਵਿਆਹੇ ਗਏ ਵੇ ਤੇਰੇ ਹਾਣੀ, ਮੰਗਣਾ ਕਰਾ ਲੈ ਚੰਨ ਵੇ। ਮੈਂ ਵੀ ਹੋ ਗਿਆ ਜਵਾਨ, ਉਹ ਵੀ ਹੋ ਗਈ ਰਕਾਨ, ਜਿਹੜੀ ਜਿੰਦ ਨਾਲੋਂ ਜੱਟ ਨੂੰ ਪਿਆਰੀ, ਗੱਲ ਛੱਡ ਮੰਗਣੇ ਦੀ, ਤੇਲ ਚੋਣ ਦੀ ਤੂੰ ਕਰ ਲੈ ਤਿਆਰੀ, ਗੱਲ ਛੱਡ ਮੰਗਣੇ ਦੀ।
ਸੱਚੋ ਸੱਚੀ ਗੱਲ ਦੱਸ, ਝੂਠ ਨਾ ਤੂੰ ਬੋਲ ਵੇ। ਮੇਰੇ ਚਾਵਾਂ ਨੂੰ ਨਾ ਐਵੇਂ ਪੈਰਾਂ ਵਿੱਚ ਰੋਲ ਵੇ। ਕੁੜੀ ਦੁੱਧ ਨਾਲੋਂ ਚਿੱਟੀ, ਬੋਲੀ ਸ਼ਹਿਦ ਨਾਲੋਂ ਮਿੱਠੀ ਜਿਹੜੀ, ਤੇਰੀ ਮੈਂ ਬਣਾਉਣੀ ਐ ਸੁਆਣੀ। ਮੰਗਣੀ ਕਰਾ ਲੈ ਚੰਨ ਵੇ, ਸਾਰੇ ਵਿਆਹੇ ਗਏ ਵੇ ਤੇਰੇ ਹਾਣੀ। ਮੰਗਣਾ ਕਰਾ ਲੈ ਚੰਨ ਵੇ। ਦਿਲ ਦੇ ਕੇ ਉਹਨੂੰ ਅਸੀਂ ਦਿਲ ਨੂੰ ਵਟਾਇਆ, ਹੁਣ ਨੀ ਹੁੰਦੀਆਂ ਮੁੜਾਈਆਂ। ਜਿਹਨੂੰ ਜਾਨ ਵਾਂਗੂ ਸੀਨੇ 'ਚ ਵਸਾਇਆ ਨਹੀਂ, ਉਹਦੇ ਨਾਲ ਲੜਾਈਆਂ ਹੁੰਦੀਆਂ। ਦਿਲ ਦੇ ਕੇ ਅਸੀਂ ਦਿਲ ਨੂੰ ਵਟਾਇਆ, ਹੁਣ ਨੀ ਮੁੜਦੀਆਂ ਹੁੰਦੀਆਂ, ਹੁਣ ਨੀ ਮੁੜਾਈਆਂ ਹੁੰਦੀਆਂ। ਦਿਲ ਦੇ ਕੇ ਅਸੀਂ ਦਿਲ ਨੂੰ ਵਟਾਇਆ, ਹੁਣ ਨੀ ਮੁੜਾਈਆਂ ਹੁੰਦੀਆਂ। ਜਿਹਨੂੰ ਜਾਨ ਦੇ ਕੇ ਸੀਨੇ 'ਚ ਵਸਾਇਆ ਨੀ, ਉਹਦੇ ਨਾਲ ਲੜਾਈਆਂ ਹੁੰਦੀਆਂ। ਹੁਣ ਉਹੀ ਸਾਡੇ ਚਾਅ ਜਿਹਨੂੰ ਲਿਆ ਏ ਵਸਾ, ਅਸੀਂ ਦਿਲ ਵਾਲੀ ਖੋਲ੍ਹ ਕੇ ਪਟਾਰੀ। ਗੱਲ ਛੱਡ ਮੰਗਣੇ ਦੀ, ਤੇਲ ਚੋਣ ਦੀ ਤੂੰ ਕਰ ਲੈ ਤਿਆਰੀ। ਗੱਲ ਛੱਡ ਮੰਗਣੇ ਦੀ। ਆਖੇ ਲੱਗ ਸੰਧੂ ਹੁਣ ਹੋ ਜਾ ਰਜਾਮੰਦ ਵੇ। ਕੁੜੀ ਪਿੰਡ ਵਿੱਚੋਂ ਸੋਹਣੀ ਜਿਵੇਂ ਸੋਹਣਾ ਚੰਦ ਵੇ। ਅਸੀਂ ਸ਼ੌਂਕ ਨਾਲ ਵਿਆਹੁਣੀ, ਸੋਹਣੀ ਸਿੰਗਰ ਮੰਗਾਉਣੀ, ਰਸੀਲੇ ਸੋਹਣੀ ਦੀ ਸਟੇਜ ਲਗਾਉਣੀ। ਮੰਗਣੀ ਕਰਾ ਲੈ ਚੰਨ ਵੇ, ਸਾਰੇ ਵਿਆਹੇ ਗਏ ਵੇ ਤੇਰੇ ਹਾਣੀ।
ਨੀਕ ਰਲ ਚੰਨ ਵੇ। ਹਾਸੇ ਕਰੀਏ ਝੱਟ ਨਹੀਂਓ ਲੱਗਦਾ ਉਹ ਜਾਨ ਤੋਂ ਉਹਦੇ, ਹਾਸੇ ਕਰੀਏ ਝੱਟ ਨਹੀਂ ਲੰਘਦਾ ਉਸ ਤੋਂ ਬਗੈਰ ਭਾਬੀਏ। ਹਾਸੇ ਕਰੀਏ ਨੀ ਝੱਟ ਨਹੀਂਓ ਲੱਗਦਾ ਨੀ ਉਸ ਤੋਂ ਬਗੈਰ ਭਾਬੀਏ। ਫੋਟੋ ਦੇਖ ਦੇਖ ਦਿਲ ਨਹੀਂਓ ਰੱਜਦਾ, ਮੰਗਾਂ ਮੈਂ ਉਹਦੀ ਖੈਰ ਭਾਬੀਏ। ਛੋਟੀ ਭੈਣ ਤੇਰੀ ਰਾਣੀ ਜਿਹੜੀ ਬਣੂਗੀ ਦਰਾਣੀ, ਛੋਟੀ ਭੈਣ ਤੇਰੀ ਰਾਣੀ ਤੇਰੀ ਬਣੂਗੀ ਦਰਾਣੀ। ਖੋਲ ਦਿੱਤੀ ਭਾਬੀ ਅੱਜ ਮੈਂ ਤਾਂ ਗੱਲ ਸਾਰੀ ਨੀ ਛੱਡ, ਖੋਲ ਦਿੱਤੀ ਭਾਬੀ ਅੱਜ ਗੱਲ ਸਾਰੀ ਨੀ ਛੱਡ ਬਾਪ ਮੰਗਣੇ ਦੀ। ਕਿਉਂ ਤੇਲ ਚੋਣ ਦੀ ਤੂੰ ਕਰ ਲੈ ਤਿਆਰੀ, ਗੱਲ ਛੱਡ ਮੰਗਣੇ ਦੀ। ਲਓ ਜੀ, ਕਿਤੇ ਮਾੜੀ ਮੋਟੀ ਭੁੱਲ ਚੁੱਕ ਹੋ ਗਈ, ਇਹਨੂੰ ਮਾੜਾ ਜਿਹਾ ਫਿਰ ਸੂਟ ਕਰ ਲਿਓ ਤੁਸੀਂ। ਅਤੇ ਗੀਤ ਨਵਾਂ ਹੀ ਸੀਗਾ, ਇਸ ਕਰਕੇ ਫਿਰ ਹਲੇ ਮੂੰਹ ਨਹੀਂ ਚੜ੍ਹਿਆ ਸੀ ਅਤੇ ਮੈਨੂੰ ਅਸੀਂ ਵੀ ਛੇਤੀ ਆਪਣੇ ਸਰੋਤਿਆਂ ਨੂੰ ਇਹ ਗੀਤ ਸੁਣਾ ਦਿਆਂ ਅਤੇ ਅੱਜ ਹੀ ਇਹ ਤਿਆਰ ਕੀਤਾ ਸੀ ਗੀਤ। ਅਤੇ ਚਲੋ ਫਿਰ ਅਸੀਂ ਥੋੜ੍ਹਾ ਮੋਟਾ ਵਿੱਚ ਭੁੱਲ ਗਏ, ਹੈ ਨਾ। ਅਤੇ ਲਓ ਆ ਜਾਓ ਫਿਰ ਆਪਾਂ ਤੰਦਰੁਸਤੀ ਵੱਲ। ਜਿਵੇਂ ਪਿੱਠ ਵਿੱਚ ਭਾਰ ਪੈਂਦਾ, ਇਹ ਕਿਸੇ ਕਿਸੇ ਨੂੰ ਹੁੰਦਾ। ਪਿੱਠ ਦਾ ਮਤਲਬ 140 ਥਾਂ 'ਤੇ, ਠੀਕ ਹੈ ਨਾ, ਸਮਝ ਗਏ ਨਾ। ਅਤੇ ਉਹ ਫਿਰ ਭੈਣ ਸਾਡੇ ਇੱਥੋਂ ਕੁੜੀ ਅਮਰੀਕਾ ਸੀ, ਉਹਨੂੰ ਫਿਰ ਇੱਥੋਂ ਫੋਨ ਕਰਿਆ ਵੀ ਇੱਥੇ ਇੱਕ ਮਤਲਬ ਆਪਾਂ ਦੇਸੀ ਤੁਹਾਨੂੰ ਨੁਕਤਾ ਦੇਵਾਂਗੇ, ਤੁਸੀਂ ਆ ਜਾਓ। ਅਤੇ ਉਹਨੇ ਫਿਰ ਉੱਥੇ ਆਪਰੇਸ਼ਨ ਨਹੀਂ ਕਰਵਾਇਆ ਅਤੇ ਆ ਗਈ। ਅਤੇ ਫਿਰ ਉਹ ਮੇਰੇ ਕੋਲ ਆਏ ਅਤੇ ਮੈਂ ਆਖਿਆ ਵੀ ਤੁਸੀਂ ਆਹ ਘਰੇ ਬਣਾ ਕੇ ਲਾ ਲਓ। ਕਹਿੰਦੇ ਨਾ, ਆਪਦੇ ਹੱਥ ਨਾਲ ਬਣਾ ਕੇ ਦੇ। ਕੀ ਸੀ ਉਹ ਨੁਕਤਾ? ਤਾਰਾ ਮੀਰਾ 2 ਤੋਲੇ ਲਿਆਂਦਾ, ਕੁਛ ਵੀ ਨਹੀਂ ਲੱਗਿਆ, ਉਹ ਤਾਂ 1.5 ਰੁਪਈਏ 'ਚ ਆ ਗਿਆ ਸਾਰਾ ਕੁਛ। 20 ਗ੍ਰਾਮ ਸੁੰਡ, ਸੁੱਕਿਆ ਹੋਇਆ ਸੁੰਡ, ਅਦਰਕ, ਇਹ ਲਿਆ ਕੇ ਇਹਨੂੰ ਚੰਗੀ ਤਰ੍ਹਾਂ ਘੋਟ ਲਿਆ, ਰਗੜ ਲਿਆ ਨਾ। ਫਿਰ ਉਹ ਪਿੱਠ ਦੇ ਚਾਰ ਚੁਫੇਰੇ 140 ਥਾਂ ਤੇ ਇਹਦਾ ਲੇਪ ਕਰਿਆ, ਥੋੜ੍ਹਾ ਲੱਗਦਾ ਤਾਰਾ ਮੀਰਾ ਤੇ ਸੁੰਢ ਲੱਗੂਗਾ। ਮੈਂ ਉਹਨੂੰ ਕਿਹਾ, ਉਹ ਕਹਿੰਦੀ ਮੈਂ ਤਾਂ ਚਾਹੇ ਕੁਛ ਹੋ ਜੇ। ਤੇ ਮੈਂ ਕਿਹਾ 2-3 ਦਿਨ ਤੁਸੀਂ ਲਾਇਓ। ਤੇ ਮੈਂ ਤਾਂ ਸਕੂਲ ਜਾਣਾ ਸੀ, ਉਹ ਸਵੇਰੇ ਹੀ ਸਾਡੇ ਕੋਲ ਲੈ ਗਈਆਂ, ਉਹਨਾਂ ਨੇ ਲਾਇਆ। ਜਦ ਮੈਂ ਉਦੋਂ ਸਕੂਲ 3:30 ਵਜੇ ਸਾਨੂੰ ਛੁੱਟੀ ਹੁੰਦੀ ਸੀ, ਸਰਦੀਆਂ ਦਾ ਸਮਾਂ ਸੀਗਾ, ਤੇ ਫਿਰ ਉਹ 4 ਵਜੇ ਮੇਰੇ ਕੋਲ ਆਈਆਂ। ਮੈਂ ਆਖਿਆ ਵੀ ਦੱਸੋ ਕਿਵੇਂ? ਉਹ ਕਹਿੰਦੇ ਸਾਨੂੰ ਤਾਂ ਹੁਣ ਜਮ੍ਹਾਂ ਹੀ ਆਰਾਮ, ਮੈਂ ਤਾਂ ਐਂ ਵੀ ਨਹੀਂ ਪਤਾ ਲੱਗਦਾ ਵੀ ਕਿੱਥੇ ਕੁਛ ਹੁੰਦਾ, ਤੇ ਦੱਸੋ ਤੁਹਾਨੂੰ ਕੀ ਦੇ ਕੇ ਜਾਈਏ। ਮੈਂ ਕਿਹਾ ਇਹਦੇ ਕੁਛ ਨਹੀਂ ਦੇਣਾ, ਮੇਰਾ ਕਿਹੜਾ ਕੁਛ ਲੱਗਿਆ ਤੇ ਕੀ ਆ, ਫਿਰ ਚੱਲ ਤੂੰ ਮੇਰੀ ਧੀ ਹੋਈ ਆ, ਹੈ ਨਾ। ਉਹ ਫਿਰ ਇੱਥੇ ਦੋਹਤੀ ਸੀ, ਮੈਨੂੰ ਮਾਮੀ ਕਹਿੰਦੀ ਸੀ, ਤੇ ਮੈਂ ਕਿਹਾ ਨਹੀਂ ਕੁਛ ਨਹੀਂ। ਤੇ ਉਹ ਫਿਰ ਜਾਂਦੀ ਜਾਂਦੀ ਮੇਰੀ ਬੇਟੀ ਨੂੰ ਉਸਨੇ 100 ਰੁਪਇਆ ਦੇ ਕੇ ਕਹਿੰਦੀ ਫਿਰ ਮੈਂ ਆਪਦੀ ਭੈਣ ਨੂੰ ਤਾਂ ਦੇ ਦਾਂ। ਮੈਂ ਕਿਹਾ ਬਈ ਨਹੀਂ, ਤੂੰ ਦਵਾਈ ਦਾ ਨਹੀਂ ਕੁਛ ਦੇਣਾ, ਦਵਾਈ ਨਹੀਂ ਹੈਗੀ ਜਦੋਂ ਕੋਈ। ਤੇ ਫਿਰ ਉਹ ਕਹਿੰਦੀ ਮੇਰਾ ਤਾਂ ਮੈਂ ਆਪਰੇਸ਼ਨ ਤੋਂ ਖਹਿੜਾ ਛੁੱਟਿਆ ਪਹਿਲੇ ਦਿਨ ਹੀ, ਤੇ ਮੈਂ ਤਾਂ ਹੁਣ ਜੇ ਮੈਨੂੰ ਤਕਲੀਫ ਹੋਈ ਤਾਂ ਫੇਰ ਲਾਊਂ। ਉਹ ਨਾ ਅਸਲ ਵਿੱਚ ਉਹ ਮਤਲਬ ਕਿ ਮੈਂ ਹੁਣ ਭੁੱਲ ਗਈ, ਤੇ ਉਹ ਕਿਸੇ ਕਿਸੇ ਦੇ ਭਾਰ ਪੈ ਜਾਂਦਾ, ਨਾ ਤਾਂ ਉਹ ਤੋਂ ਮੰਜੇ ਤੇ ਬੈਠਿਆ ਜਾਂਦਾ ਸੀ, ਨਾ ਤਾਂ ਸੋਫੇ ਤੇ ਬੈਠਿਆ ਜਾਂਦਾ ਸੀ, ਉਹ ਪੈ ਸਕਦੀ ਸੀ, ਇੰਨੀ ਤਕਲੀਫ, ਬੈਠਣ ਨਾ ਦਿੰਦਾ ਇਹ ਰੋਗ ਜਦੋਂ ਇਹ ਹੋ ਜਾਂਦਾ ਕਿਸੇ ਨੂੰ, ਹੈ ਨਾ। ਹੈ ਤਾਂ ਕੋਈ ਹਵਾ ਹੀ ਸੀਗੀ, ਤੇ ਪਰ ਫਿਰ ਡਾਕਟਰ ਤਾਂ ਕਹਿੰਦੇ ਆਪਰੇਸ਼ਨ ਕਰੋ। ਦੱਸੋ ਹੁਣ ਆਹ ਨੁਕਤਾ ਹੈ, ਸੁਆਹ ਦੀ ਚੁੰਡੀ ਹੈ, ਇਹਨੂੰ ਮੰਨੀਏ ਕਿ ਆਪਾਂ ਡਾਕਟਰਾਂ ਨੂੰ ਮੰਨੀਏ, ਹੈ ਨਾ? ਅੰਬਾਲੇ ਆ ਭੈਣ ਉਹ, ਉਹ ਕਹਿੰਦੀ ਮੈਂ ਤਾਂ ਹਰ ਕਿਸੇ ਨੂੰ ਦੱਸਿਆ, ਉਹ ਹੋਰ ਵੀ ਮੇਰੇ ਨੁਕਤੇ ਵਰਤ ਲੈਂਦੀਆਂ, ਕਹਿੰਦੇ ਸਾਨੂੰ ਠੀਕ ਹੈ ਜੀ। ਤੇ ਲਓ ਮਾਣੋ ਫਿਰ ਇਸ ਗੀਤ ਦਾ ਤੇ ਇਸ ਨੁਕਤੇ ਦਾ ਆਨੰਦ। ਜੇ ਕਿਸੇ ਨੂੰ ਹੈ ਦੱਸੋ, ਤੁਸੀਂ ਵੀ ਗਾਹਾਂ ਦੱਸਿਆ ਕਰੋ, ਨਾਲੇ ਪੁੰਨ ਨਾਲੇ ਫਲੀਆਂ, ਦਰਗਾਹ ਤੁਹਾਡੇ ਵੀ ਡੰਕੇ ਵੱਜਣਗੇ। ਆਪਾਂ ਕਿਹੜਾ ਕੁਛ ਲੈਣਾ ਕਿਸੇ ਤੋਂ, ਅਗਲੇ ਦਾ ਖਹਿੜਾ ਛੁੱਟ ਜੇ। ਲਓ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ। ਹੁਣ ਦਿਓ ਸਾਨੂੰ।